ਕਿ ਪੰਜਾਬ ਦੇ ਹੱਕਾਂ ਲਈ ਕਿਹੜੀ ਪਾਰਟੀ ਪਹਿਰਾ ਦਿੰਦੀ ਰਹੀ ਹੈ ਔਰ ਕਿਹੜੀ ਆਉਣ ਵਾਲੇ ਸਮੇਂ 'ਚ ਦੇ ਸਕਦੀ ਹੈ। ਸੋ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਇਸ ਗੱਲ ਨੂੰ ਦੁਬਾਰਾ ਸੋਚਣ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਦੀ ਜਿਹੜੀਆਂ ਹੱਕੀ ਮੰਗਾਂ ਨੇ, ਮਸਲੇ ਨੇ, ਉਹਨਾਂ ਦੀ ਗੱਲ ਨਹੀਂ ਕੀਤੀ ਜਾ ਸਕਦੀ।
ਪਹਿਲਾਂ ਹੁਣ ਤੱਕ ਅਲਾਇੰਸ ਨਾਲ ਲੜਦੇ ਰਹੇ ਹੋ ਝੁੰਦਾ ਸਾਹਿਬ, ਤੁਹਾਡੀ ਪਾਰਟੀ ਅਲਾਇੰਸ ਹੁੰਦਾ ਸੀ ਬੀਜੇਪੀ ਨਾਲ, ਇਸ ਵਾਰ ਅਲਾਇੰਸ ਤੋਂ ਬਿਨਾਂ ਲੜ ਰਹੇ ਹੋ, ਕਿਵੇਂ ਦਾ ਰਹਿਣ ਵਾਲਾ, ਕਿਵੇਂ ਦੀ ਪਲੈਨਿੰਗ ਨਾਲ ਮਤਲਬ ਚੋਣ ਲੜਨ ਦੀ ਤੁਹਾਡੀ ਰਣਨੀਤੀ?
ਜਦੋਂ ਅਲਾਇੰਸ ਸਾਡੇ ਅਲਾਇੰਸ ਪਾਰਟਨਰ ਦੇ ਦੁੱਖ ਨੂੰ ਸਮਝੇ ਹੀ ਨਾ, ਉਹਦੀ ਨੀਤੀ ਨੂੰ ਨਾ ਸਮਝੇ, ਫਿਰ ਉਹ ਜਿਹੇ ਅਲਾਇੰਸ ਦੀ ਲੋੜ ਨਹੀਂ। ਵੀ ਕਿਸਾਨੀ ਮੁੱਦੇ ਅੱਜ ਵੀ ਉੱਥੇ ਖੜ੍ਹੇ ਨੇ, ਬੰਦੀ ਸਿੰਘਾਂ ਦੇ ਸਾਡੇ ਮੁੱਦੇ ਉੱਥੇ ਖੜ੍ਹੇ ਨੇ, ਸਾਡੇ ਗੁਰਧਾਮਾਂ 'ਚ ਦਖਲਅੰਦਾਜ਼ੀ ਦੀਆਂ ਗੱਲਾਂ ਨੇ, ਨੌਜਵਾਨਾਂ 'ਤੇ NSA ਲਾਏ ਜਾ ਰਹੇ ਨੇ, ਹੋਰ ਮਸਲੇ ਨੇ, ਉਹ ਸਾਰੀਆਂ ਗੱਲਾਂ ਅਸੀਂ ਰੱਖੀਆਂ ਕਿ ਜੇ ਮੁੱਦੇ ਨੇ ਸਾਡੇ, ਸਾਡੀ ਮੁੱਦਿਆਂ ਦੀ ਰਾਜਨੀਤੀ ਹੈ, ਪੰਜਾਬ ਦੇ ਹੱਕਾਂ ਦੀ, ਪੰਥ ਦੇ ਮਸਲਿਆਂ ਦੇ ਹੱਲ ਹੈ, ਜੇ ਤਾਂ ਉਹ ਕਰੋਗੇ ਤਾਂ ਅਲਾਇੰਸ ਹੋ ਸਕਦਾ, ਸੀਟਾਂ ਸੂਟਾਂ ਵਾਲੀ ਕੋਈ ਗੱਲ ਹੈ ਨਹੀਂ। ਉਸ ਦੇ ਤਹਿਤ ਅਸੀਂ ਸਮਝੌਤਾ ਤੋੜਿਆ। ਸੰਗਰੂਰ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਤੋਂ ਬਣਨ ਦੀ ਬਜਾਏ ਆਮ ਆਦਮੀ ਪਾਰਟੀ ਦੇ ਧਰਨਿਆਂ ਦਾ ਸ਼ਹਿਰ ਬਣ ਗਿਆ।
ਪਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇੱਕ ਬਹੁਤ ਵੱਡਾ ਕਾਲਜ ਲਿਆਉਣਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੜਚਨ ਲਾਤੀ ਜੀ, ਸ਼੍ਰੋਮਣੀ ਅਕਾਲੀ ਦਲ ਨੇ ਲਾਤੀ, ਉਹ ਬਣਨ ਨਹੀਂ ਦਿੱਤਾ, ਅਸੀਂ ਤਾਂ ਬਣਾਉਣ ਨੂੰ ਤਿਆਰ ਸੀ।
ਬਾਕੀ 15 ਬਣਾਤੇ ਜੀ, ਬਾਕੀ 15 ਇੱਥੇ ਤਾਂ ਉਹ ਰਾਜਨੀਤੀ ਕਰ ਰਹੇ ਨੇ ਇਸ ਮੁੱਦੇ ਤੇ ਪੂਰੀ, ਇਹ ਬੜੀ ਡਿਟੇਲ ਵਾਲੀ ਗੱਲ ਹੈ ਜੀ, ਜੇ ਆਪਾਂ ਕਰਨੀ ਹੋਵੇ ਵੀ ਉਹ 'ਚ ਦੋਸ਼ੀ ਕੌਣ ਆ, ਦੋਸ਼ੀ 100% ਉਹ 'ਚ ਮੁੱਖ ਮੰਤਰੀ ਹੈ। ਸੰਗਰੂਰ ਦੀ ਇੱਕ ਵਿਲੱਖਣਤਾ ਰਹੀ ਹੈ ਕਿ ਜੇ ਕਿਸੇ ਨੇ ਉਹਨਾਂ ਲਈ ਕੋਈ ਕੰਮ ਕੀਤਾ, ਪੰਜਾਬ ਲਈ ਕੀਤਾ, ਪੰਥ ਲਈ ਕੀਤਾ ਜਾਂ ਸਮਾਜ ਲਈ ਕੀਤਾ, ਉਹਨੂੰ ਸਤਿਕਾਰ ਵੀ ਪੂਰਾ ਦਿੱਤਾ, ਪਰ ਜੇ ਬਣ ਕੇ ਉਹਨੇ ਕੋਈ ਕਾਰਗੁਜ਼ਾਰੀ ਨਹੀਂ ਦਿਖਾਈ ਤਾਂ ਸਿੱਟਿਆ ਵੀ ਉਹਨੂੰ ਉਵੇਂ ਹੀ। ਇਹ ਸੰਗਰੂਰ ਦਾ ਇਤਿਹਾਸ ਰਿਹਾ।
ਠੀਕ ਹੈ, ਬਾਕੀ ਕਿਵੇਂ ਦੇਖਦੇ ਹੋ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਨੇ ਉਮੀਦਵਾਰ ਐਲਾਨਿਆ ਕਿ ਖਹਿਰਾ ਸਾਹਿਬ ਨੂੰ ਉੱਥੇ ਲੈ ਕੇ ਜਾਵਾਂਗੇ, ਬਹੁਤ ਹੌਟ ਸੀਟ ਆ ਜੀ, ਉੱਥੇ ਅਸੀਂ ਜਿੱਤ ਦਰਜ ਕਰਨੀ ਆ, ਇਹ ਕਹਿ ਰਹੇ ਨੇ ਕਾਂਗਰਸ ਹਾਈ ਕਮਾਂਡ।
ਪਹਿਲਾਂ ਵੀ ਉਹ ਬਠਿੰਡੇ ਜਾ ਕੇ ਲੜੇ ਸੀ, ਉੱਥੋਂ ਕਿੰਨਾ ਕੁ ਸਹਿਯੋਗ ਮਿਲਿਆ ਸੀ ਉਹ ਵੀ ਆਪਾਂ ਨੂੰ ਪਤਾ, ਉਸ ਤਰ੍ਹਾਂ ਦਾ ਹੀ ਸਹਿਯੋਗ ਸੰਗਰੂਰ 'ਚ ਮਿਲੂਗਾ। ਜੇ ਉਹ ਇੱਥੇ ਆਏ ਨੇ ਤਾਂ ਉਹ ਇਹ ਮਹਿਸੂਸ ਕਰਦੇ ਨੇ ਪਤਾ ਨਹੀਂ ਸੰਗਰੂਰ ਦੇ ਲੋਕ ਉਹੀ ਵੋਟਾਂ ਪਾ ਦਿੰਦੇ ਨੇ, ਵੀ ਕਦੇ ਭਗਵੰਤ ਮਾਨ ਨੂੰ ਪਾਤੀਆਂ, ਕਦੇ ਮਾਨ ਸਾਹਿਬ ਨੂੰ ਪਾਤੀਆਂ, ਕਦੇ ਅਕਾਲੀ ਦਲ ਨੂੰ ਪਾਤੀਆਂ, ਵੀ ਐਤਕੀ ਪਤਾ ਨਹੀਂ ਮੈਨੂੰ ਹੀ ਪਾ ਦੇਣਗੇ। ਇੰਨੇ ਭੋਲੇ ਨਹੀਂ ਹਨ ਸੰਗਰੂਰ ਦੇ ਲੋਕ। ਉਹਨਾਂ ਔਰ ਜਿਸ ਪਲੇਟਫਾਰਮ ਤੋਂ ਚੋਣ ਲੜ ਰਹੇ ਨੇ ਉਹ ਪਲੇਟਫਾਰਮ ਕਿਹੜਾ ਹੈ? ਕਾਂਗਰਸ ਦਾ ਪਲੇਟਫਾਰਮ ਹੈ, ਜਿਸ ਪਾਰਟੀ ਨੇ ਪੰਜਾਬ ਨੂੰ ਸਾਰੇ ਦਰਦ ਦਿੱਤੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਪਹਿਲੀ ਲਿਸਟ ਜਾਰੀ ਕੀਤੀ ਗਈ ਆ। ਸਭ ਤੋਂ ਹੌਟ ਸੀਟ ਸੰਗਰੂਰ ਦੀ, ਲੋਕ ਸਭਾ ਹਲਕਾ ਸੰਗਰੂਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਨੇ ਅਤੇ ਉਸ ਤੋਂ ਬਾਅਦ ਸੀਐਮ ਦੀ ਕੁਰਸੀ ਤੱਕ ਪਹੁੰਚੇ, ਯਾਨੀ ਕਿ ਸੰਗਰੂਰ ਤੋਂ ਸ਼ੁਰੂਆਤ ਹੋਈ, ਉਸ ਤੋਂ ਬਾਅਦ ਅੱਗੇ ਵਧੇ ਅਤੇ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ ਜ਼ਿਲ੍ਹਾ ਸੰਗਰੂਰ ਨੂੰ। ਸੋ ਲੋਕ ਸਭਾ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਉਮੀਦਵਾਰ ਨੇ, ਐਲਾਨ ਕੀਤਾ ਗਿਆ, ਉਹਨਾਂ ਦਾ ਨਾਮ ਆਇਆ। ਤੇ ਪਹਿਲਾਂ ਚਰਚਾਵਾਂ ਵੀ ਬੜੀਆਂ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਹੋ ਸਕਦੇ ਨੇ ਜਾਂ ਇਕਬਾਲ ਸਿੰਘ ਝੁੰਦਾ ਹੋ ਸਕਦੇ ਨੇ ਉਮੀਦਵਾਰ।
ਉਸ ਤੋਂ ਬਾਅਦ ਉਮੀਦਵਾਰ ਹੋਏ ਨੇ ਇਕਬਾਲ ਸਿੰਘ ਝੁੰਦਾ, ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਝੁੰਦਾ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ, ਪਹਿਲਾਂ ਤਾਂ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਆ।
ਧੰਨਵਾਦ ਜੀ ਮਾਝਾ ਸਾਹਿਬ, ਜੀ ਆਇਆਂ ਨੂੰ।
ਕਿਵੇਂ ਦੇਖਦੇ ਹੋ ਝੁੰਦਾ ਸਾਹਿਬ, ਹੁਣ ਰਣਨੀਤੀ ਕਿਵੇਂ ਦੀ ਰਹਿਣ ਵਾਲੀ ਹੈ? ਜਾਣੀ ਕਿ ਜੇ ਪਲੈਨਿੰਗ ਦੀ ਗੱਲ ਕਰੀਏ ਤਾਂ ਪਲੈਨਿੰਗ ਇੱਕ ਰਣਨੀਤੀ ਦੇ ਤਹਿਤ ਬਣਾਉਣੀ ਪੈਣੀ ਹੈ, ਕਿਉਂਕਿ ਉਮੀਦਵਾਰ ਬੜੇ ਦਿੱਗਜ ਆ ਰਹੇ ਨੇ, ਬਾਹਰਲੇ ਉਮੀਦਵਾਰ ਆ ਰਹੇ ਨੇ, ਸੁਖਪਾਲ ਸਿੰਘ ਖਹਿਰਾ ਦਾ ਵੀ ਐਲਾਨ ਹੋਇਆ, ਕਿਵੇਂ ਦੇਖਦੇ ਹੋ?
ਦੇਖੋ, ਪਾਰਟੀਆਂ ਦੀਆਂ ਪ੍ਰੋਗਰਾਮਾਂ ਔਰ ਪਾਰਟੀ ਦੀਆਂ ਨੀਤੀਆਂ ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ। ਪੰਜਾਬ ਲਈ, ਪੰਥ ਲਈ ਕਿਹੜੀ ਪਾਰਟੀ ਪੰਜਾਬ ਦੇ ਹੱਕਾਂ ਲਈ, ਅਮਨ ਸ਼ਾਂਤੀ ਲਈ, ਭਾਈਚਾਰਕ ਸਾਂਝ ਲਈ, ਕਿਸ ਪਾਰਟੀ ਦੀ ਵਿਰਾਸਤ ਇਤਿਹਾਸ ਕਿਸ ਤਰ੍ਹਾਂ ਦਾ ਹੈ, ਉਹਨੂੰ ਮੁੱਖ ਰੱਖ ਕੇ ਅਸੀਂ ਮਹਿਸੂਸ ਕਰਦੇ ਹਾਂ ਪੰਜਾਬ ਦੇ ਲੋਕ ਫੈਸਲਾ ਕਰਨਗੇ ਕਿ ਪੰਜਾਬ ਦੇ ਹੱਕਾਂ ਲਈ ਕਿਹੜੀ ਪਾਰਟੀ ਪਹਿਰਾ ਦਿੰਦੀ ਰਹੀ ਹੈ ਔਰ ਕਿਹੜੀ ਆਉਣ ਵਾਲੇ ਸਮੇਂ 'ਚ ਦੇ ਸਕਦੀ ਹੈ। ਸੋ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਇਸ ਗੱਲ ਨੂੰ ਦੁਬਾਰਾ ਸੋਚਣ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਦੀ ਜਿਹੜੀਆਂ ਹੱਕੀ ਮੰਗਾਂ ਨੇ, ਮਸਲੇ ਨੇ, ਉਹਨਾਂ ਦੀ ਗੱਲ ਨਹੀਂ ਕੀਤੀ ਜਾ ਸਕਦੀ। ਆਮ ਆਦਮੀ ਪਾਰਟੀ, ਕਾਂਗਰਸ ਅਤੇ ਬੀਜੇਪੀ, ਇਹ ਪਾਰਟੀਆਂ ਪੰਜਾਬ ਹਿਤੈਸ਼ੀ ਨਹੀਂ ਹਨ, ਇਹਨਾਂ ਦੀ ਨੀਤੀ ਪੰਜਾਬ ਹਿਤੈਸ਼ੀ ਨਹੀਂ ਹੈ ਔਰ ਇਹਨਾਂ ਦੀ ਕਾਰਗੁਜ਼ਾਰੀ ਤੋਂ ਇਹ ਚੀਜ਼ਾਂ ਸਾਫ਼ ਝਲਕ ਰਹੀਆਂ ਨੇ। ਔਰ ਹੁਣ ਲੋਕਾਂ ਨੂੰ ਇਸ ਗੱਲ ਦਾ ਗਿਆਨ ਵੀ ਹੋ ਗਿਆ, ਸਮਝ ਗਏ ਲੋਕ, ਹੁਣ ਲੋਕ ਦੁਬਾਰਾ ਠੱਗੇ ਨਹੀਂ ਜਾਣਗੇ ਔਰ ਲੋਕ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਸਹਿਯੋਗ ਦੇਣਗੇ।
ਬਿਲਕੁਲ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਗੁਰਮੀਤ ਸਿੰਘ ਮੀਤ ਹੇਅਰ। ਜਦੋਂ ਐਲਾਨ ਹੋਇਆ ਤੁਹਾਡਾ ਕਿ ਇਕਬਾਲ ਸਿੰਘ ਝੁੰਦਾ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ, ਤਾਂ ਉਹਨਾਂ ਦਾ ਬਿਆਨ ਆਇਆ ਨਾਲ ਦੀ ਨਾਲ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਮੀਦਵਾਰ ਨਹੀਂ ਲੱਭ ਰਹੇ ਜੀ। ਪਰਮਿੰਦਰ ਸਿੰਘ ਢੀਂਡਸਾ ਤੇ ਪਹਿਲਾਂ ਦਾਅ ਲਾਉਂਦੇ ਸੀ ਕਿ ਉਹ ਆਪ ਜਵਾਬ ਦੇ ਗਏ, ਹੁਣ ਇਕਬਾਲ ਸਿੰਘ ਝੁੰਦਾ ਵੀ ਉਮੀਦਵਾਰ ਲੱਭ ਨਹੀਂ ਰਹੇ, ਇੱਥੋਂ ਤੱਕ ਕਿਹਾ ਮੀਤ ਹੇਅਰ।
ਚਲੋ, ਉਹਨਾਂ ਨੇ ਕੀ ਕਿਹਾ ਉਹ ਤਾਂ ਉਹ ਜਾਣਦੇ ਨੇ, ਉਹਨਾਂ ਨੂੰ ਮੁਬਾਰਕ ਹੈ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵੀ ਅਸੀਂ ਪਹਿਲਾਂ ਤੋਂ ਹੀ ਉਮੀਦਵਾਰ ਸੀ ਬਹੁਤ ਲੰਮੇ ਸਮੇਂ ਤੋਂ, ਔਰ ਉਸੇ ਦੇ ਤਹਿਤ ਹੈ ਜਿਹੜਾ ਮੈਨੂੰ ਉਮੀਦਵਾਰ ਪਾਰਟੀ ਨੇ ਚੁਣਿਆ।
ਠੀਕ ਹੈ। ਤੇ ਬਾਕੀ ਕਿਵੇਂ ਲੱਗਦਾ ਝੁੰਦਾ ਸਾਹਿਬ, ਜਿਵੇਂ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਨਾਮ ਆ ਰਿਹਾ ਸੀ, ਕਈ ਕਹਿ ਰਹੇ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਪਹਿਲਾਂ ਕਮਿਟਮੈਂਟ ਹੋ ਗਈ ਸੀ, ਚਲੋ ਝੁੰਦਾ ਸਾਹਿਬ ਪਹਿਲਾਂ ਲੋਕ ਸਭਾ ਹਲਕਾ ਸੰਗਰੂਰ ਲਾਏ ਗਏ, ਉਸ ਤੋਂ ਬਾਅਦ ਅਲਾਇੰਸ ਹੋਇਆ, ਘਰ ਵਾਪਸੀ ਕੀਤੀ ਪਰਮਿੰਦਰ ਢੀਂਡਸਾ ਨੇ, ਕਿ ਉਹਨਾਂ ਨਾਲ ਵੀ ਗੱਲਬਾਤ ਹੋਈ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਹੁਣ ਵੀ ਕਿਵੇਂ ਦਾ ਪੱਤਾ ਖੇਡਤਾ ਇਹ?
ਨਹੀਂ, ਮੈਨੂੰ ਨਹੀਂ ਇਸ ਗੱਲ ਦਾ ਪਤਾ, ਇਹ ਤਾਂ ਉਹ ਦੋਨੋਂ ਪਰਿਵਾਰ ਜਾਂ ਪਾਰਟੀ ਪ੍ਰਧਾਨ ਸਾਹਿਬ ਦੱਸ ਸਕਦੇ ਨੇ ਵੀ ਉਹਨਾਂ ਨਾਲ ਕੀ ਗੱਲ ਹੋਈ ਸੀ, ਕੀ ਨਹੀਂ ਹੋਈ ਸੀ। ਮੈਂ ਤਾਂ ਇਹੀ ਗੱਲ ਕਰਨੀ ਚਾਹੁੰਦਾ ਕਿ ਅਸੀਂ ਪਹਿਲਾਂ ਤੋਂ ਇਸ ਗੱਲ ਦਾ ਆਪਦਾ ਕਲੇਮ ਹੈ ਜਿਹੜਾ ਹਰ ਵਰਕਰ ਨੂੰ ਹੱਕ ਹੈ, ਚਾਹੇ 100 ਬੰਦਾ ਉਹ ਕਰੇ, ਔਰ ਅਸੀਂ ਪੂਰੀ ਤਨਦੇਹੀ ਨਾਲ ਇਹ ਲੜਾਈ ਹੈ ਜਿਹੜੀ ਲੜਾਂਗੇ।
ਬਿਲਕੁਲ। ਪਹਿਲਾਂ ਹੁਣ ਤੱਕ ਅਲਾਇੰਸ ਨਾਲ ਲੜਦੇ ਰਹੇ ਹੋ ਝੁੰਦਾ ਸਾਹਿਬ, ਤੁਹਾਡੀ ਪਾਰਟੀ ਅਲਾਇੰਸ ਹੁੰਦਾ ਸੀ ਬੀਜੇਪੀ ਨਾਲ, ਇਸ ਵਾਰ ਅਲਾਇੰਸ ਤੋਂ ਬਿਨਾਂ ਲੜ ਰਹੇ ਹੋ, ਕਿਵੇਂ ਦਾ ਰਹਿਣ ਵਾਲਾ, ਕਿਵੇਂ ਦੀ ਪਲੈਨਿੰਗ ਨਾਲ ਮਤਲਬ ਚੋਣ ਲੜਨ ਦੀ ਤੁਹਾਡੀ ਰਣਨੀਤੀ?
ਜਿੱਥੋਂ ਤੱਕ ਅਲਾਇੰਸ ਦੀ ਗੱਲ ਹੈ, ਅਲਾਇੰਸ ਜਦੋਂ ਅਲਾਇੰਸ ਸਾਡੇ ਅਲਾਇੰਸ ਪਾਰਟਨਰ ਦੇ ਦੁੱਖ ਨੂੰ ਸਮਝੇ ਹੀ ਨਾ, ਉਹਦੀ ਨੀਤੀ ਨੂੰ ਨਾ ਸਮਝੇ, ਫਿਰ ਉਹੋ ਜਿਹੇ ਅਲਾਇੰਸ ਦੀ ਲੋੜ ਨਹੀਂ ਹੁੰਦੀ।
ਅਸੀਂ ਕਿਸਾਨੀ ਮੁੱਦਿਆਂ ਤੇ ਜਦੋਂ ਕਿਸਾਨ ਮੋਰਚਾ ਲੱਗਿਆ ਦਿੱਲੀ, ਉਦੋਂ ਇਹਨਾਂ ਨੂੰ ਬੜੀ ਵਾਰ ਮਿਲ ਮਿਲ ਕੇ ਕਿਹਾ ਕਿ ਤੁਸੀਂ ਕਿਸਾਨ ਮਸਲੇ ਹੱਲ ਕਰੋ ਤੇ ਸ਼੍ਰੋਮਣੀ ਅਕਾਲੀ ਦਲ ਇਹ ਕਿਸਾਨੀ ਮੁੱਦਿਆਂ ਦੀ ਪਾਰਟੀ ਹੈ, ਕਿਸਾਨਾਂ ਨਾਲ ਹਮੇਸ਼ਾ ਖੜ੍ਹੀ ਰਹੀ ਹੈ। ਸੋ ਅਸੀਂ ਇਹ ਅਲਾਇੰਸ ਨਹੀਂ ਰਹਿ ਸਕਾਂਗੇ ਜੇ ਤੁਸੀਂ ਇਹ ਮਸਲਾ ਹੱਲ ਨਹੀਂ ਕਰਦੇ। ਇਹਨਾਂ ਨੇ ਉਦੋਂ ਉਹ ਮਸਲੇ ਹੱਲ ਨਹੀਂ ਕੀਤੇ, ਅਸੀਂ ਵਜ਼ਾਰਤ ਛੱਡੀ ਔਰ ਅਲਾਇੰਸ ਤੋੜਤਾ। ਉਸ ਤੋਂ ਬਾਅਦ ਫਿਰ ਅਲਾਇੰਸ ਦੀਆਂ ਚਰਚਾਵਾਂ ਚੱਲੀਆਂ, ਅਸੀਂ ਫਿਰ ਆਪਦਾ ਏਜੰਡਾ ਸੈੱਟ ਕੀਤਾ ਵੀ ਕਿਸਾਨੀ ਮੁੱਦੇ ਅੱਜ ਵੀ ਉੱਥੇ ਖੜ੍ਹੇ ਨੇ, ਬੰਦੀ ਸਿੰਘਾਂ ਦੇ ਸਾਡੇ ਮੁੱਦੇ ਉੱਥੇ ਖੜ੍ਹੇ ਨੇ, ਸਾਡੇ ਗੁਰਧਾਮਾਂ 'ਚ ਦਖਲਅੰਦਾਜ਼ੀ ਦੀਆਂ ਗੱਲਾਂ ਨੇ, ਨੌਜਵਾਨਾਂ ਤੇ NSA ਲਾਏ ਜਾ ਰਹੇ ਨੇ, ਹੋਰ ਮਸਲੇ ਨੇ। ਉਹ ਸਾਰੀਆਂ ਗੱਲਾਂ ਅਸੀਂ ਰੱਖੀਆਂ ਕਿ ਜੇ ਮੁੱਦੇ ਨੇ ਸਾਡੇ, ਸਾਡੀ ਮੁੱਦਿਆਂ ਦੀ ਰਾਜਨੀਤੀ ਹੈ, ਪੰਜਾਬ ਦੇ ਹੱਕਾਂ ਦੀ, ਪੰਥ ਦੇ ਮਸਲਿਆਂ ਦੇ ਹੱਲ ਹੈ, ਜੇ ਤਾਂ ਉਹ ਕਰੋਗੇ ਤਾਂ ਅਲਾਇੰਸ ਹੋ ਸਕਦਾ, ਸੀਟਾਂ ਸੂਟਾਂ ਵਾਲੀ ਕੋਈ ਗੱਲ ਹੈ ਨਹੀਂ। ਉਸ ਦੇ ਤਹਿਤ ਅਸੀਂ ਸਮਝੌਤਾ ਤੋੜਿਆ। ਸੋ ਅਲਾਇੰਸ ਦਾ ਮਸਲਾ ਨਹੀਂ ਹੈ, ਪੰਜਾਬ ਦੇ ਮੁੱਦਿਆਂ ਦਾ ਮਸਲਾ। ਸੋ ਇਸ ਕਰਕੇ ਮੁੱਦਿਆਂ ਤੇ ਲੋਕਾਂ ਨੇ ਵੋਟ ਪਾਉਣੀ ਹੈ ਔਰ ਮੁੱਦਿਆਂ ਤੇ ਅਲਾਇੰਸ ਤੋੜਨ ਨਾਲ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਸਾਨੂੰ ਪ੍ਰਵਾਨ ਕੀਤਾ। ਔਰ ਅਸੀਂ ਜਦੋਂ ਵੀ ਮੁੱਦਿਆਂ ਤੇ ਲੈ ਕੇ ਲੋਕਾਂ 'ਚ ਗਏ ਹਾਂ ਤਾਂ ਲੋਕਾਂ ਨੇ ਸਾਨੂੰ ਬੜਾ ਪਿਆਰ ਸਤਿਕਾਰ ਦਿੱਤਾ ਔਰ ਇਹਦਾ ਰਿਜ਼ਲਟ ਵਧੀਆ ਮਿਲਣਗੇ।
ਬਿਲਕੁਲ। ਝੁੰਦਾ ਸਾਹਿਬ, ਸੰਗਰੂਰ ਸੀਟ ਨੂੰ ਕਿਵੇਂ ਦੇਖਦੇ ਹੋ? ਸੀਐਮ ਭਗਵੰਤ ਮਾਨ ਇੱਥੋਂ ਮੁੱਖ ਮੰਤਰੀ ਬਣੇ, ਸਰਕਾਰ ਬਣੀ, ਉਸ ਤੋਂ ਬਾਅਦ ਜਿਮਨੀ ਚੋਣ ਹੋਈ, ਉਹ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤੇ। ਕਿਵੇਂ ਦਾ ਲੱਗਦਾ, ਕਿਵੇਂ ਦੀ ਸੋਚ ਲੱਗਦੀ ਆ ਸੰਗਰੂਰ ਦੇ ਵੋਟਰ ਨੇ ਜਿਹੜੇ?
ਦੇਖੋ, ਸੰਗਰੂਰ ਦੇ ਵੋਟਰ ਪਿਆਰ ਵੀ ਬਹੁਤ ਦਿੰਦੇ ਨੇ। ਸੰਗਰੂਰ ਦੀ ਇੱਕ ਵਿਲੱਖਣਤਾ ਰਹੀ ਹੈ ਕਿ ਜੇ ਕਿਸੇ ਨੇ ਉਹਨਾਂ ਲਈ ਕੋਈ ਕੰਮ ਕੀਤਾ ਹੈ, ਪੰਜਾਬ ਲਈ ਕੀਤਾ ਹੈ, ਪੰਥ ਲਈ ਕੀਤਾ ਜਾਂ ਸਮਾਜ ਲਈ ਕੀਤਾ, ਉਹਨੂੰ ਸਤਿਕਾਰ ਵੀ ਪੂਰਾ ਦਿੱਤਾ। ਪਰ ਜੇ ਬਣ ਕੇ ਉਹਨੇ ਕੋਈ ਕਾਰਗੁਜ਼ਾਰੀ ਨਹੀਂ ਦਿਖਾਈ ਤਾਂ ਸਿੱਟਿਆ ਵੀ ਉਹਨੂੰ ਉਵੇਂ ਹੀ ਹੈ। ਇਹ ਸੰਗਰੂਰ ਦਾ ਇਤਿਹਾਸ ਰਿਹਾ। ਸੋ ਇਹ ਇਸ ਤਰ੍ਹਾਂ ਦਾ ਰਿਜ਼ਲਟ ਤੁਹਾਨੂੰ ਇਸ ਵਾਰ ਦੇਖਣ ਨੂੰ ਮਿਲੂਗਾ।
ਠੀਕ ਹੈ, ਯਾਨੀ ਕਿ ਉਲਟ ਫੇਰ ਫੇਰ ਹੋਣਾ, ਇਸ ਵਾਰ ਵੀ ਉਲਟ ਫੇਰ ਹੋਣਾ, ਜਿਵੇਂ ਲਗਾਤਾਰ ਤੁਸੀਂ ਵੀ ਗੱਲਬਾਤ ਕੀਤੀ ਹੈ ਕਿ ਸੰਗਰੂਰੀਏ ਕੁਝ ਵੱਖਰਾ ਕਰਦੇ ਨੇ।
ਬਿਲਕੁਲ ਬਿਲਕੁਲ ਵੱਖਰਾ ਕਰਨਗੇ। ਔਰ ਤੁਸੀਂ ਇੱਕ ਗੱਲ ਦੇਖੋਗੇ ਕਿ ਜਦੋਂ ਕੋਈ ਕਾਰਗੁਜ਼ਾਰੀ ਨਹੀਂ ਹੈ ਸਰਕਾਰ ਦੀ ਤੇ ਰਿਜ਼ਲਟ ਦੀ ਉਮੀਦ ਕਿਵੇਂ ਰੱਖਣਗੇ? ਕਿਹੜੀ ਚੀਜ਼ ਲਾਗੂ ਕੀਤੀ ਹੈ ਇਹਨਾਂ ਨੇ? ਕੋਈ ਕੰਮ ਨਹੀਂ ਕੀਤਾ, ਕੋਈ ਡਿਵੈਲਪਮੈਂਟ ਨਹੀਂ ਕੋਈ। ਮੈਨੂੰ ਦੱਸੋ ਤੁਸੀਂ ਕੋਈ ਵਰਗ ਸਮਾਜ ਦਾ, ਮੁਲਾਜ਼ਮਾਂ ਨਾਲ ਗੱਲ ਕਰ ਲਓ, ਲਾਅ ਐਂਡ ਆਰਡਰ ਦੀ ਕਰ ਲਓ, ਨਸ਼ਿਆਂ ਦੀ ਕਰ ਲਓ, ਗੈਂਗਸਟਰਵਾਦ ਦੀ ਕਰ ਲਓ, ਸੋ ਵਾਅਦੇ ਕੀਤੇ ਅਸੀਂ ਨੌਜਵਾਨਾਂ ਨਾਲ, ਬੀਬੀਆਂ ਭੈਣਾਂ ਨਾਲ, ਕੋਈ ਗੱਲ ਤਾਂ ਦੱਸੋ ਵੀ ਜਿਹੜੀ ਪੂਰੀ ਕੀਤੀ ਹੈ। ਸੋ ਇਸ ਕਰਕੇ ਕਿਸ ਉਮੀਦ ਨਾਲ ਲੋਕ ਵੋਟਾਂ ਪਾਉਣਗੇ?
ਬਿਲਕੁਲ। ਗੁਰਮੀਤ ਸਿੰਘ ਮੀਤ ਹੇਰ ਕਹਿ ਰਹੇ ਨੇ ਕਿ ਸਾਡਾ ਏਜੰਡਾ ਜਿਹੜਾ ਸਾਡਾ, ਅਸੀਂ ਵੋਟਾਂ ਮੰਗਣੀਆਂ ਸਾਡੇ ਕੰਮਾਂ ਨੂੰ, ਕਿਉਂਕਿ ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਜੀ, ਹੋਰ ਬਹੁਤ ਕੰਮ ਕੀਤੇ ਨੇ। ਕਾਰਗੁਜ਼ਾਰੀ ਸਰਕਾਰ ਦੀ 2 ਸਾਲ 'ਚ ਇੰਨੇ ਕੰਮ ਕੀਤੇ ਨੇ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਲਾਸਟ 6 ਮਹੀਨੇ 'ਚ ਕਰਦੀਆਂ ਹੁੰਦੀਆਂ ਸੀ, ਉਹ 2 ਸਾਲ 'ਚ ਕਰਤੇ ਜੀ ਅਸੀਂ।
ਤੁਸੀਂ ਇੱਕ ਬਿਜਲੀ ਦੇ ਬਿੱਲਾਂ ਦੀ ਮਾਫੀ ਤੋਂ ਬਿਨਾਂ, ਜਿਹੜੇ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ 200 ਯੂਨਿਟ ਮਾਫ ਸੀਗੇ, ਔਰ ਉਹ 200 ਯੂਨਿਟ ਦਾ ਬਿੱਲ ਕਿਸੇ ਨੂੰ ਆਉਂਦਾ ਨਹੀਂ ਸੀ, ਔਰ ਜੇ ਉਹ ਆਉਂਦਾ ਸੀ ਉਸ ਤੋਂ ਅੱਗੇ ਤਾਂ ਉਹ 200 ਯੂਨਿਟ ਕੱਟ ਕੇ ਉਸ ਤੋਂ ਅੱਗੇ ਸ਼ੁਰੂ ਹੁੰਦਾ ਸੀ। ਤੇ ਪਹਿਲੀ ਗੱਲ ਤਾਂ ਇਹਨਾਂ ਦੇ ਉਸ ਸਿਸਟਮ 'ਚ ਵੀ ਇੱਕ ਘਾਟ ਹੈ ਕਿ ਜੇ 300 ਤੋਂ ਉੱਤੇ ਜਾਂਦਾ ਤਾਂ ਫਿਰ 300 ਦੀ ਰਿਆਇਤ ਨਹੀਂ ਮਿਲਦੀ, ਫਿਰ ਉਹ ਸਾਰਾ ਬਿੱਲ ਤੁਹਾਨੂੰ ਦੇਣਾ ਪਊਗਾ। ਉਹ ਥੋੜ੍ਹੀ ਬਾਹਲੀ ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੇ ਕੋਈ ਗੱਲ ਕੀਤੀ ਹੈ। ਇਸ ਤੋਂ ਬਿਨਾਂ ਹੋਰ ਮੇਰਾ ਖਿਆਲ ਇਹਨਾਂ ਨੇ ਮੈਨੀਫੈਸਟੋ 'ਚ ਔਰ ਪੰਜਾਬ ਦੇ ਲੋਕਾਂ ਨਾਲ ਕਿੰਨੇ ਵਾਅਦੇ ਕੀਤੇ ਸੀ, ਇੱਕ ਵੀ ਗੱਲ ਕੋਈ ਪੰਜਾਬ ਦੀ ਪੂਰੀ ਨਹੀਂ ਕੀਤੀ। 22 ਫਸਲਾਂ 'ਤੇ MSP ਦੇਣ ਦੀ ਗੱਲ ਵੀ ਕੀਤੀ ਸੀ ਔਰ ਰੇਤਾ ਸਸਤਾ ਕਰਨ ਦੀ ਗੱਲ ਵੀ ਕੀਤੀ ਸੀ, ਨਸ਼ੇ ਖਤਮ ਕਰਨ ਦੀ ਗੱਲ ਵੀ ਕੀਤੀ ਸੀ। ਕੋਈ ਹੋਰ ਇੱਕ ਗੱਲ ਤਾਂ ਦੱਸਣ ਜਿਹੜੀ ਪੂਰੀ ਕੀਤੀ ਹੈ। 16 ਮੈਡੀਕਲ ਕਾਲਜ ਬਣਾਉਣ ਦੀ ਗੱਲ ਕੀਤੀ ਸੀ, ਤੇ ਕਿਹੜਾ ਕੰਮ, ਕੋਈ ਕੰਮ ਤਾਂ, ਇੱਕ ਕੰਮ ਤਾਂ ਦੱਸਣ ਵੀ ਅਸੀਂ ਆਹ ਕੰਮ ਕਰਤਾ। ਕੋਈ ਨਵੀਂ ਸੜਕ, ਕੋਈ ਇਨਫਰਾਸਟ੍ਰਕਚਰ, ਕੋਈ ਕਿਸੇ ਕਿਸਮ ਦਾ ਕੋਈ ਨਵਾਂ ਕਾਰਜ ਪੰਜਾਬ 'ਚ ਹੋਇਆ ਹੋਵੇ। ਸੰਗਰੂਰ 'ਚ ਹੀ ਦੱਸ ਦਿਓ, ਮੁੱਖ ਮੰਤਰੀ ਦਾ ਜ਼ਿਲ੍ਹਾ, ਮੁੱਖ ਮੰਤਰੀ ਸਾਹਿਬ ਦੀ ਰੈਜ਼ੀਡੈਂਸੀ ਹੈ। ਸੰਗਰੂਰ ਤਾਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਤੋਂ ਬਣਨ ਦੀ ਬਜਾਏ ਆਮ ਆਦਮੀ ਪਾਰਟੀ ਦੇ ਧਰਨਿਆਂ ਦਾ ਸ਼ਹਿਰ ਬਣ ਗਿਆ।
ਪਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇੱਕ ਬਹੁਤ ਵੱਡਾ ਕਾਲਜ ਲਿਆਉਣਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੜਚਨ ਲਾਤੀ ਜੀ, ਸ਼੍ਰੋਮਣੀ ਅਕਾਲੀ ਦਲ ਨੇ ਲਾਤੀ, ਉਹ ਬਣਨ ਨਹੀਂ ਦਿੱਤਾ, ਅਸੀਂ ਤਾਂ ਬਣਾਉਣ ਨੂੰ ਤਿਆਰ ਸੀ।
ਬਾਕੀ 15 ਬਣਾਤੇ ਜੀ, ਬਾਕੀ 15। ਇੱਥੇ ਤਾਂ ਉਹ ਰਾਜਨੀਤੀ ਕਰ ਰਹੇ ਨੇ ਇਸ ਮੁੱਦੇ 'ਤੇ ਪੂਰੀ। ਇਹ ਬੜੀ ਡਿਟੇਲ ਵਾਲੀ ਗੱਲ ਹੈ ਜੀ, ਜੇ ਆਪਾਂ ਕਰਨੀ ਹੋਵੇ ਵੀ ਉਹ 'ਚ ਦੋਸ਼ੀ ਕੌਣ ਆ। ਦੋਸ਼ੀ 100% ਉਹ 'ਚ ਮੁੱਖ ਮੰਤਰੀ ਆ। ਮੁੱਖ ਮੰਤਰੀ ਉਹ 'ਤੇ ਪੂਰੀ ਰਾਜਨੀਤੀ ਕਰ ਰਹੇ ਨੇ। ਸ਼੍ਰੋਮਣੀ ਕਮੇਟੀ ਨੇ ਮੁੱਖ ਮੰਤਰੀ ਸਾਹਿਬ ਦੇ ਨਾਂ 'ਤੇ ਚਿੱਠੀ ਲਿਖ ਕੇ ਰਿਮਾਈਂਡਰ ਵੀ ਭੇਜਿਆ ਉਹਨਾਂ ਨੂੰ ਕਿ ਤੁਸੀਂ ਡਿਮਾਂਡ ਕਰੋ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ। ਪਰ ਉਹ ਨਹੀਂ ਕਰਨਾ ਚਾਹੁੰਦੇ, ਉਹ ਤੇ ਰਾਜਨੀਤੀ ਕਰਨੀ ਚਾਹੁੰਦੇ ਨੇ। ਬਾਕੀ 15 ਥਾਂ 'ਤੇ ਕੀ ਡਿੱਕਾ? ਮੈਡੀਕਲ ਤਾਂ 16 ਕਾਲਜ ਦਾ ਵਾਅਦਾ ਕਰਿਆ ਸੀ ਪੰਜਾਬ ਨਾਲ, ਹੋਰ ਬਾਕੀ ਜ਼ਿਲ੍ਹਿਆਂ 'ਚ ਬਣ ਗਏ, ਪਟਿਆਲੇ ਬਣ।
ਬਾਕੀ ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਆ, ਕਿਉਂ ਨਹੀਂ ਬਣਾ ਰਹੇ? ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਐਗਰੀ ਹੋ ਰਹੇ ਹਾਂ ਅਸੀਂ ਸਾਰੇ, ਮਤਲਬ ਜੋ ਵੀ ਕੰਡੀਸ਼ਨਾਂ ਨੇ ਉਹਨਾਂ ਨੂੰ ਅਸੀਂ ਉਹ ਕਰਕੇ ਕਹਿ ਰਹੇ ਹਾਂ ਵੀ ਬਣਾਓ ਕਾਲਜ।
ਅਸੀਂ ਕਿੰਨੀ ਵਾਰੀ ਪ੍ਰੈਸ ਕਾਨਫਰੰਸਾਂ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਸਾਰਿਆਂ ਨੇ ਅਸੀਂ ਕਿਹਾ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ, ਜ਼ਮੀਨ ਮੰਗੋ ਤਾਂ ਸਹੀ ਕਿਸੇ ਤੋਂ। ਮੁੱਖ ਮੰਤਰੀ ਚਿੱਠੀ ਲਿਖਣ ਨੂੰ ਤਿਆਰ ਨਹੀਂ, ਉਹ ਤਾਂ ਇੱਥੇ ਰਾਜਨੀਤੀ ਕਰ ਰਹੇ ਨੇ, ਟੋਟਲ ਰਾਜਨੀਤੀ।
ਠੀਕ ਹੈ, ਬਾਕੀ ਕਿਵੇਂ ਦੇਖਦੇ ਹੋ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਨੇ ਉਮੀਦਵਾਰ ਐਲਾਨਿਆ ਕਿ ਖਹਿਰਾ ਸਾਹਿਬ ਨੂੰ ਉੱਥੇ ਲੈ ਕੇ ਜਾਵਾਂਗੇ, ਬਹੁਤ ਹੌਟ ਸੀਟ ਆ ਜੀ, ਉੱਥੇ ਅਸੀਂ ਜਿੱਤ ਦਰਜ ਕਰਨੀ ਆ, ਇਹ ਕਹਿ ਰਹੇ ਨੇ ਕਾਂਗਰਸ ਹਾਈ ਕਮਾਂਡ।
ਚਲੋ ਉਹਨਾਂ ਨੂੰ ਮੁਬਾਰਕ ਹੈ, ਉਹ ਆਏ ਨੇ ਸਾਡੇ ਜ਼ਿਲ੍ਹੇ 'ਚ। ਪਹਿਲਾਂ ਵੀ ਉਹ ਬਠਿੰਡੇ ਜਾ ਕੇ ਲੜੇ ਸੀ, ਉੱਥੋਂ ਕਿੰਨਾ ਕੁ ਸਹਿਯੋਗ ਮਿਲਿਆ ਸੀ ਉਹ ਵੀ ਆਪਾਂ ਨੂੰ ਪਤਾ। ਉਸ ਤਰ੍ਹਾਂ ਦਾ ਹੀ ਸਹਿਯੋਗ ਸੰਗਰੂਰ 'ਚ ਮਿਲੂਗਾ। ਉਹਦੇ ਕਾਰਨ ਹੁੰਦੇ ਨੇ, ਤੁਸੀਂ ਆਪਦੀ ਜਿੱਥੇ ਤੁਸੀਂ ਕੰਮ ਕਰਦੇ ਹੋ, ਜਿੱਥੇ ਤੁਸੀਂ ਕੁਛ ਕਮਾਇਆ ਹੈ, ਆਪਦੀ ਸੇਵਾ ਕੀਤੀ ਹੈ, ਉੱਥੇ ਹੀ ਵਿਅਕਤੀ ਨੂੰ ਆਪਦਾ ਜਿਹੜਾ ਹੈ ਕਾਰਜਸ਼ੈਲੀ ਹੈ ਜਿਹੜੀ ਉਹਨੂੰ ਪਰਖਣਾ ਚਾਹੀਦਾ। ਜੇ ਉਹ ਇੱਥੇ ਆਏ ਨੇ ਤਾਂ ਉਹ ਇਹ ਮਹਿਸੂਸ ਕਰਦੇ ਨੇ ਪਤਾ ਨਹੀਂ ਸੰਗਰੂਰ ਦੇ ਲੋਕ ਊਈਂ ਵੋਟਾਂ ਪਾ ਦਿੰਦੇ ਨੇ, ਵੀ ਕਦੇ ਭਗਵੰਤ ਮਾਨ ਨੂੰ ਪਾਤੀਆਂ, ਕਦੇ ਮਾਨ ਸਾਹਿਬ ਨੂੰ ਪਾਤੀਆਂ, ਕਦੇ ਅਕਾਲੀ ਦਲ ਨੂੰ ਪਾਤੀਆਂ, ਵੀ ਐਤਕੀ ਪਤਾ ਨਹੀਂ ਮੈਨੂੰ ਹੀ ਪਾ ਦੇਣਗੇ। ਇੰਨੇ ਭੋਲੇ ਨਹੀਂ ਹਨ ਸੰਗਰੂਰ ਦੇ ਲੋਕ। ਸੰਗਰੂਰ ਦੇ ਲੋਕ ਇਹ ਵੀ ਜਾਣਦੇ ਨੇ ਵੀ ਇੱਥੋਂ ਮੂਣਕ ਤੋਂ ਚੱਲ ਕੇ ਜਾਣਾ ਪਿਆ ਕਰੂਗਾ ਗੁਰਦਾਸਪੁਰ, ਭੁਲੱਥ ਉੱਥੇ ਆ ਜੜ੍ਹਾਂ 'ਚ ਗੁਰਦਾਸਪੁਰ ਦੀਆਂ 'ਚ। ਸੋ ਇਹ ਸਾਰੀਆਂ ਚੀਜ਼ਾਂ ਵੀ ਲੋਕਾਂ ਦੇ ਧਿਆਨ 'ਚ ਨੇ ਉਹਨਾਂ, ਔਰ ਜਿਸ ਪਲੇਟਫਾਰਮ ਤੋਂ ਚੋਣ ਲੜ ਰਹੇ ਨੇ ਉਹ ਪਲੇਟਫਾਰਮ ਕਿਹੜਾ ਹੈ? ਕਾਂਗਰਸ ਦਾ ਪਲੇਟਫਾਰਮ ਹੈ, ਜਿਸ ਪਾਰਟੀ ਨੇ ਪੰਜਾਬ ਨੂੰ ਸਾਰੇ ਦਰਦ ਦਿੱਤੇ ਨੇ। ਗੱਲ ਕਈ ਵਾਰੀ ਮੈਂ ਉਹਨਾਂ ਨੂੰ ਸੁਣਦਾ ਹੁੰਦਾ, ਗੱਲ ਉਹ ਪੰਜਾਬ ਦੇ ਦਰਦਾਂ ਦੀ ਕਰਨਗੇ ਤੇ ਕਰਦੇ ਨੇ ਕਾਂਗਰਸ ਦੇ ਪਲੇਟਫਾਰਮ ਤੋਂ। ਕਿੱਡੀ ਹਾਸੋਹੀਣੀ ਗੱਲ ਹੈ। ਕਾਂਗਰਸ ਜਿਸ ਪਾਰਟੀ ਨੇ ਸਾਰਾ ਪੰਜਾਬ ਨੂੰ ਦਰਦ ਦਿੱਤਾ, ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਪਾਣੀ, ਪੰਜਾਬ ਦੀ ਹੱਕੀ ਮੰਗਾਂ ਸਾਰੀਆਂ ਕਿਹਨੇ ਖੋਹੀਆਂ? ਕਾਂਗਰਸ ਦੇ ਮੁੱਖ ਮੰਤਰੀ ਸਰਦਾਰ ਦਰਬਾਰਾ ਸਿੰਘ ਨੇ ਇੱਕ ਪਾਣੀਆਂ ਦਾ ਕੇਸ ਵਾਪਸ ਲਿਆ ਦਿੱਲੀ ਸੁਪਰੀਮ ਕੋਰਟ ਚੋਂ ਪੰਜਾਬ ਦਾ। ਉਹ ਮੁੱਖ ਮੰਤਰੀ ਸੀ, ਇੰਦਰਾ ਗਾਂਧੀ ਨੇ ਘੂਰ ਕੇ ਕਰਵਾਇਆ। ਔਰ ਉਹ ਵੀ ਉਹ ਖਹਿਰਾ ਸਾਹਿਬ ਦੇ ਰਿਸ਼ਤੇਦਾਰ ਵੀ ਨੇ, ਕਾਂਗਰਸ ਪਾਰਟੀ ਦੇ ਲੀਡਰ ਵੀ ਸੀ, ਉਸੇ ਪਾਰਟੀ 'ਚ ਖਹਿਰਾ ਸਾਹਿਬ ਨੇ। ਫਿਰ ਕਹਿਣਗੇ ਜੀ ਪਾਣੀ ਪੰਜਾਬ ਨੂੰ ਮਿਲਣੇ ਚਾਹੀਦੇ ਨੇ। ਵਾਪਸ ਕਿਹਨੇ ਲਏ ਸੀ? ਤੁਹਾਡੇ ਰਿਸ਼ਤੇਦਾਰ ਨੇ ਲਏ ਸੀ, ਤੁਹਾਡੀ ਪਾਰਟੀ ਨੇ ਲਏ ਸੀ ਕੇਸ ਵਾਪਸ। ਸੋ ਇਹ ਦੋ ਗੱਲਾਂ ਨਹੀਂ ਚੱਲਣੀਆਂ ਵੀ ਅਸੀਂ ਪੰਜਾਬ ਦੀ ਗੱਲ, ਪੰਥ ਦੀ ਗੱਲ ਵੀ ਕਰੀਏ ਔਰ ਕਰੀਏ ਵੀ ਕਾਂਗਰਸ ਦੇ ਪਲੇਟਫਾਰਮ ਤੋਂ। ਇਹ ਲੋਕ ਨਹੀਂ ਮੰਨਣਗੇ, ਇੰਨੇ ਸੰਗਰੂਰ ਦੇ ਲੋਕ ਭੋਲੇ ਨਹੀਂ ਹੈਗੇ।
ਠੀਕ ਹੈ, ਜਾਣੀ ਕਿ ਤੁਹਾਡੀ ਤਿਆਰੀ ਆ, ਹੁਣ ਕੰਪੇਨ ਸਟਾਰਟ ਆ, ਐਲਾਨ ਤਾਂ ਹੋਏ ਗਿਆ ਉਮੀਦਵਾਰਾਂ ਦਾ ਜੀ, ਤੇ ਸਟਾਰਟ ਕਰਤਾ ਸ਼ੁਰੂਆਤ?
ਬਿਲਕੁਲ, ਕੰਪੇਨ ਸਟਾਰਟ ਹੈ ਜੀ, ਤੇ ਹਲੇ ਮੁੱਖ ਮੁੱਖ ਬੰਦਿਆਂ ਨੂੰ, ਮੁੱਖ ਆਗੂਆਂ ਨੂੰ ਸਾਰਿਆਂ ਨਾਲ ਸੰਪਰਕ ਕਰ ਲਿਆ ਔਰ ਪਬਲਿਕ ਮੀਟਿੰਗਾਂ ਵੀ ਕਿਤੇ ਕਿਤੇ ਸ਼ੁਰੂ ਕੀਤੀਆਂ ਨੇ। ਅੱਜ ਵੀ ਮੈਂ ਬਰਨਾਲੇ ਵੀ ਜਾ ਕੇ ਆਇਆ, ਹੋਰ ਕਈ ਜਥੇਬੰਦੀਆਂ, ਹੋਰ ਆਗੂਆਂ ਨੂੰ ਵੀ ਮਿਲਿਆ। ਸੋ ਉਹ ਸਾਰਾ ਸਾਡਾ ਜਿਹੜਾ ਹੈ, ਪਹਿਲਾਂ ਜਿਹੜਾ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਨੂੰ ਮੂਵਮੈਂਟ ਸ਼ੁਰੂ ਕਰਨ ਤੋਂ ਪਹਿਲਾਂ ਦਾ ਜਿਹੜਾ ਸਾਰਾ ਮਾਹੌਲ ਹੈ, ਉਹ ਅਸੀਂ ਤਕਰੀਬਨ ਤਿਆਰ ਕਰ ਲਿਆ।
ਬਿਲਕੁਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਵਰਕਰ ਖਿੱਲਰੇ ਜੇ ਪਏ ਸੀ, ਕਿਉਂਕਿ ਪਿਛਲੀ ਇਲੈਕਸ਼ਨ 'ਚ ਖਿਲਾਰਾ ਪਿਆ ਸੀ, ਜਿਹੜੇ ਪੱਕੇ ਵਰਕਰ ਨੇ ਉਹ ਵੀ ਇੱਧਰ ਉੱਧਰ ਗਏ, ਬਦਲਾਅ ਦੇ ਨਾਂ ਤੇ ਉੱਧਰ ਨੂੰ ਗਏ ਸੀ, ਉਹ ਹੁਣ ਆਉਣਗੇ, ਜੁੜਨਗੇ ਸਾਰੇ?
ਵਰਕਰ ਗਏ ਕਿਤੇ ਨਹੀਂ ਅਕਾਲੀ ਦਲ ਦੇ। ਥੋੜ੍ਹੇ ਜਿਹੇ ਜਦੋਂ ਕਿਤੇ ਆਪਾਂ ਨੂੰ ਇਹ ਹੋ ਜਾਂਦਾ ਵੀ ਕਿਤੇ ਨਾ ਕਿਤੇ ਪਾਰਟੀ, ਚਲੋ ਚੰਗੇ ਮਾੜੇ ਦੌਰ ਆਉਂਦੇ ਨੇ, ਉਹਨਾਂ ਸਮਿਆਂ 'ਚ ਕਈ ਵਾਰੀ ਚੁੱਪ ਚੁੱਪ ਹੋ ਜਾਂਦੇ ਨੇ ਥੋੜ੍ਹੇ ਬਹੁਤੇ, ਜਾਂ ਕੰਮ ਘੱਟ ਕਰਨ ਲੱਗ ਜਾਂਦੇ ਨੇ। ਤੋ ਹੁਣ ਦੁਬਾਰਾ ਵਰਕਰ ਉਤਸ਼ਾਹਤ ਹੋਇਆ ਅਕਾਲੀ ਦਲ ਦਾ। ਉਤਸ਼ਾਹਤ ਇਸ ਕਰਕੇ ਹੋਇਆ ਕਿ ਪਬਲਿਕ ਵੀ ਇਸ ਗੱਲ ਨੂੰ ਮਹਿਸੂਸ ਕਰਨ ਲੱਗੀ ਹੈ। ਲੋਕ ਇਹ ਗੱਲ ਕਹਿਣ ਲੱਗ ਗਏ, ਸਾਨੂੰ ਵਰਕਰਾਂ ਨੂੰ ਕਹਿਣ ਲੱਗ ਗਏ ਪਾਰਟੀ ਦੇ ਨੂੰ ਵੀ ਤੁਸੀਂ ਤਕੜੇ ਹੋਵੋ ਜੀ, ਅਸੀਂ ਤੁਹਾਡੇ ਨਾਲ ਹਾਂ। ਸੋ ਇਸ ਕਰਕੇ ਦੁਬਾਰਾ ਵਰਕਰ ਪੂਰੇ ਉਤਸ਼ਾਹ ਨਾਲ ਤੁਰਿਆ ਔਰ ਜਿੱਥੇ ਵੀ ਜਾਂਦੇ ਹਾਂ ਬੜਾ ਉਤਸ਼ਾਹ ਵਰਕਰਾਂ 'ਚ ਦੇਖਣ ਨੂੰ ਮਿਲ ਰਿਹਾ।
ਰਿਸਪੌਂਸ ਜਾਣੀ ਕਿ ਬਹੁਤ ਮਿਲ ਰਿਹਾ ਜਿਵੇਂ ਦਾ ਤੁਹਾਨੂੰ?
ਬਹੁਤ ਵਧੀਆ ਮਿਲ ਰਿਹਾ ਜੀ।
ਬਿਲਕੁਲ ਜੀ। ਸੋ ਲੋਕ ਸਭਾ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਦਾ ਕਹਿਣਾ ਕਿ ਸਾਡੇ ਜਿਹੜੇ ਆਗੂ ਸੀ, ਵਰਕਰ ਸੀ, ਉਹ ਥੋੜ੍ਹੇ ਬਹੁਤੇ ਸ਼ਾਂਤ ਹੋ ਗਏ ਸੀ ਅਤੇ ਹੁਣ ਪੂਰਾ ਰਿਸਪੌਂਸ ਦੇ ਰਹੇ ਨੇ, ਕਿਉਂਕਿ ਹੁਣ ਅਸੀਂ ਮੀਟਿੰਗਾਂ ਸ਼ੁਰੂ ਕਰਤੀਆਂ, ਬਰਨਾਲੇ ਵੀ ਪਹੁੰਚੇ ਜਾਂ ਹੋਰ ਮੀਟਿੰਗਾਂ ਸਾਡੀਆਂ ਚੱਲ ਰਹੀਆਂ ਨੇ ਅਤੇ ਕੰਪੇਨ ਸਟਾਰਟ ਆ, ਸਾਡੀ ਪੂਰੀ ਤਿਆਰੀ ਆ। ਹੁਣ ਲੋਕ ਸਮਝ ਚੁੱਕੇ ਨੇ, ਬਦਲਾਅ ਨਾਲ ਜਿਹੜੇ ਗੁੰਮਰਾਹ ਹੋ ਚੁੱਕੇ ਸਨ, ਉਹ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾਉਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.